ਵੀਡੀਓ ਦੇਖਣ ਵਾਸਤੇ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵੇਸਣ ਦੇ ਪੇੜੇ। ਬਹੁਤ ਹੀ ਟੇਸਟੀ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਆਪਾਂ ਘਰੇ ਤਿਆਰ ਕੀਤੇ। ਇਹ ਵੇਸਣ ਤੇ ਤਿਲ ਦੇ ਪੇੜੇ ਆ। ਸਭ ਤੋਂ ਪਹਿਲਾਂ ਦੇਸੀ ਘਿਓ ਲਵਾਂਗੇ, ਇਹਨੂੰ ਤੁਸੀਂ ਸਕਿੱਪ ਨਾ ਕਰਿਓ ਕਿਉਂਕਿ ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਏ। ਤੇ ਉਸ ਤੋਂ ਬਾਅਦ ਮੈਂ ਪੌਣਾ ਕਿਲੋ ਵੇਸਣ ਲਿਆ, ਅੱਧਾ ਕਿਲੋ ਆਪਾਂ ਨੇ ਦੇਸੀ ਘਿਓ ਲਿਆ, ਪੌਣਾ ਕਿਲੋ ਵੇਸਣ ਲਿਆ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਠੀਕ ਹੈ। ਜੇ ਤੁਸੀਂ ਵਿੱਚ ਇਹਦੇ ਕੋਈ ਹੋਰ ਚੀਜ਼ ਐਡ ਨਹੀਂ ਕਰਨੀ ਤਾਂ ਪਲੀਜ਼ ਬੇਸ਼ੱਕ ਅੱਧਾ ਹੀ ਦੇਸੀ ਘਿਓ ਪਾਇਓ, ਪਰ ਜ਼ਰੂਰ ਪਾਇਓ। ਹੁਣ ਇਹਨੂੰ ਵੇਸਣ ਨੂੰ ਆਪਾਂ ਭੁੰਨਣਾ ਬਿਲਕੁਲ ਮੀਡੀਅਮ ਆਂਚ 'ਤੇ, ਠੀਕ ਹੈ। ਇਹਨੂੰ ਭੁੰਨਣ ਵਾਸਤੇ ਤੁਹਾਨੂੰ 10 ਮਿੰਟ ਆਰਾਮ ਨਾਲ ਲੱਗ ਜਾਣਗੇ। ਉਸ ਤੋਂ ਬਾਅਦ ਅੱਧਾ ਕੱਪ ਪਾਇਆ ਮੈਂ ਇਹਦੇ ਵਿੱਚ ਮਿਲਕ ਪਾਊਡਰ ਦਾ, ਕੋਈ ਵੀ ਬ੍ਰਾਂਡ ਦਾ ਲੈ ਕੇ ਤੁਸੀਂ ਪਾ ਸਕਦੇ ਹੋ, ਜੇ ਨਹੀਂ ਹੈ ਤਾਂ ਮਲਾਈ ਪਾ ਸਕਦੇ ਹੋ। ਤੇ ਥੋੜ੍ਹਾ ਜਿਹਾ ਮੈਂ ਫੂਡ ਕਲਰ ਪਾਇਆ ਵਿੱਚ ਇਹਦੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਗੈਸ ਆਪਾਂ ਬੰਦ ਕਰਤੀ ਹੈ, ਵੇਸਣ ਆਪਣਾ ਭੁੱਜ ਗਿਆ ਸੀਗਾ ਤੇ ਹੁਣ ਇਹਨੂੰ ਚਲਾਉਂਦੇ ਪਏ ਤਾਂ ਵੀ ਕੜਾਹੀ ਦੇ ਤਲੇ ਥੱਲੇ ਨਾ ਹੀ ਲੱਗ ਜਾਵੇ, ਠੀਕ ਹੈ। ਤੇ ਹੁਣ ਜਿਵੇਂ ਆਪਾਂ ਨੇ ਵੇਸਣ ਲਿਆ ਸੀ ਪੌਣਾ ਕਿਲੋ, ਉਹਦੇ ਹਿਸਾਬ ਨਾਲ ਆਪਾਂ ਇਹ 'ਚ ਡੇਢ ਪਾਈਆ ਖੰਡ ਪਾਈ ਹੈ, ਠੀਕ ਆ। ਤੇ ਉਹਨੂੰ ਆਪਾਂ ਪੀਸ ਲਿਆ ਸੀ ਖੰਡ ਨੂੰ, ਵੇਸਣ ਨੂੰ ਠੰਡਾ ਕਰ ਲਿਆ, ਥੋੜ੍ਹਾ ਹੀ ਠੰਡਾ, ਬਹੁਤਾ ਠੰਡਾ ਨਹੀਂ ਗਾ। ਸੁਬਾਹ ਸੁਬਾਹ ਦਾ ਟਾਈਮ ਸੀਗਾ ਤੇ ਮੈਨੂੰ ਬਹੁਤ ਹੀ ਜਲਦੀ ਸੀਗੀ ਬਣਾਉਣ ਦੀ ਤੇ ਫਿਰ ਮੈਂ ਆਪਣੇ ਕੰਮਕਾਜ ਕਰਨੇ ਸੀਗੇ। ਗਰਮ ਆ, ਹੱਥ ਨਹੀਂ ਲੱਗ ਰਿਹਾ, ਮੈਂ ਇੱਦਾਂ ਹੀ ਸ਼ੇਪ ਦੇ ਰਹੀ ਹਾਂ ਪੇੜਿਆਂ ਦੀ। ਦੇਖੋ, ਤੁਸੀਂ ਹੱਥ ਨਾਲ ਵੀ ਦੇ ਸਕਦੇ ਹੋ ਸ਼ੇਪ ਨੂੰ, ਹੈ ਨਾ, ਜਿਵੇਂ ਵੀ ਤੁਹਾਨੂੰ ਸੈੱਟ ਲੱਗੇ। ਤੇ ਇੱਦਾਂ ਮੈਂ ਸਾਰੇ ਬਣਾ ਕੇ ਤਿਆਰ ਕਰ ਲੂੰਗੀ। ਤੇ ਗਰਮ ਆ, ਮੈਂ ਕੜਛੀ ਨਾਲ ਹੀ ਕਰ ਰਹੀ ਹਾਂ ਕਿਉਂਕਿ ਹੱਥ ਲੱਗ ਨਹੀਂ ਰਿਹਾ, ਹਜੇ ਵੀ ਕਾਫੀ ਗਰਮ ਹੈ। ਇਸ ਚੀਜ਼ ਦਾ ਤੁਸੀਂ ਵੀ ਧਿਆਨ ਰੱਖਿਓ। ਤੇ ਆ ਦੇਖੋ, ਆਪਣੇ ਪੇੜੇ ਬਣ ਕੇ ਤਿਆਰ ਆ। ਜੇ ਤੁਸੀਂ ਇਹਨੂੰ ਡੱਬੇ 'ਚ ਪਾਓਗੇ ਤਾਂ ਬਿਲਕੁਲ ਮੁੱਲ ਦੇ ਲੱਗਣਗੇ, ਜੇ ਤੁਸੀਂ ਇਹਨੂੰ ਇੱਦਾਂ ਵੀ ਰੱਖੋਗੇ ਤਾਂ ਵੀ ਬਹੁਤ ਸੋਹਣੇ ਲੱਗਣਗੇ। ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ।